ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਬਾਹਰ ਅੱਜ ਫੇਰ ਥੋੜ੍ਹੀ ਥੋੜ੍ਹੀ ਬੱਦਲਵਾਈ ਜਿਹੀ ਹੋਈ ਹੀ ਹੈ। ਵੈਸੇ ਤਾਂ ਮੌਸਮ ਅੱਜ ਥੋੜ੍ਹਾ ਜਿਹਾ ਠੰਡਾ ਜਿਹਾ ਹੀ ਹੈ। ਕੱਪੜੇ ਵੀ ਮੈਂ ਧੋ ਦਿੱਤੇ ਹੈ। ਮੈਂ ਬਣਾਇਆ ਜੀ ਇਹ ਅਚਾਰ। ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਅਦਰਕ ਪਾਇਆ ਏ। ਇਹ ਛੋਟੇ ਛੋਟੇ ਪੀਸ ਕੱਟ ਕੇ ਮੈਂ ਆਮਲੇ ਦੇ ਪਾਏ ਨੇ ਤੇ ਬਾਕੀ ਹਰੀਆਂ ਮਿਰਚਾਂ। ਚਲੋ ਅੱਜ ਆਪਾਂ ਨਾ ਅਚਾਰ ਨਾਲ ਰੋਟੀ ਖਾ ਕੇ ਦੇਖਦੇ ਹਾਂ। ਰੋਟੀ ਪਤਾ ਜੀ ਕਿਹੜੀ ਖਾ ਰਹੇ ਹਾਂ ਆਪਾਂ? ਰਾਤ ਦੀ ਬਚੀ ਹੋਈ ਮੱਕੀ ਦੀ ਰੋਟੀ। ਦੇਖੋ ਕਿੰਨੀ ਵਧੀਆ ਲੱਗਦੀ ਹੈ। ਪਿੰਡਾਂ ਵਿੱਚ ਪਹਿਲਾਂ ਐਦਾਂ ਹੀ ਹੁੰਦਾ ਸੀ, ਜਿਹੜੀ ਰਾਤ ਦੀ ਬਚੀ ਹੁੰਦੀ ਸੀ ਮੱਕੀ ਦੀ ਰੋਟੀ ਬੜੀ ਸਵਾਦ ਲੱਗਦੀ ਹੁੰਦੀ ਸੀ। ਚਾਹ ਨਾਲ ਨਮਕ ਮਿਰਚ ਉੱਪਰ ਭੁੱਕ ਕੇ ਫਿਰ ਚਾਹ ਦੇ ਨਾਲ ਖਾਣੀ ਇੰਨੀ ਸਵਾਦ ਲੱਗਦੀ ਹੁੰਦੀ ਸੀ। ਤੇ ਚਲੋ ਜੀ ਮੈਂ ਵੀ ਅਚਾਰ ਨਾਲ ਖਾਂਦੀ ਹਾਂ ਰੋਟੀ। ਲਓ ਜੀ ਦੇਖੋ ਆਪਣੀ ਰੋਟੀ, ਸਵੇਰ ਦੀ ਬ੍ਰੇਕਫਾਸਟ, ਹਰੀਆਂ ਮਿਰਚਾਂ, ਅਦਰਕ, ਆਮਲੇ ਦਾ ਅਚਾਰ ਤੇ ਨਾਲ ਲੈ ਲਿਆ ਜੀ ਆਪਾਂ ਨੇ ਵਾਈਟ ਮੱਖਣ ਘਰ ਦਾ ਬਣਾਇਆ ਹੋਇਆ। ਤੇ ਆ ਜਾਓ ਜੀ, ਜਿਨ੍ਹਾਂ ਜਿਨ੍ਹਾਂ ਦੇ ਮੂੰਹ ਵਿੱਚ ਪਾਣੀ ਆ ਗਿਆ ਦੇਖ ਕੇ, ਬਹੁਤ ਹੀ ਟੇਸਟੀ ਟੇਸਟੀ ਸਵੇਰ ਦੀ ਬ੍ਰੇਕਫਾਸਟ ਕਰੀਏ ਆਪਾਂ। ਜਦੋਂ ਦੇ ਪਿੰਡ ਤੋਂ ਆਈ ਹਾਂ ਨਾ, ਵੀਡੀਓ ਬਣਾਉਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਪਤਾ ਨਹੀਂ ਕਿਉਂ ਬੜੀ ਸੁਸਤੀ ਜਿਹੀ ਪਈ ਰਹਿੰਦੀ ਹੈ। ਆਪਣੇ ਕੁਝ ਦਿਨ ਇੱਦਾਂ ਦੇ ਨੇ ਤੇ ਇਸ ਕਰਕੇ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ। ਹੁਣ ਮੈਂ ਲੱਗੀ ਹੋਈ ਸੀ ਸਬਜ਼ੀ ਬਣਾਉਣ ਦੁਪਹਿਰ ਦੇ ਟਾਈਮ, ਤੇ ਮਿਕਸ ਜਿਹੀ ਸਬਜ਼ੀ ਬਣਾ ਰਹੀ ਹਾਂ ਮੈਂ। ਥੋੜ੍ਹੀ ਥੋੜ੍ਹੀਆਂ ਸਬਜ਼ੀਆਂ ਨਾ ਕਈ ਪਈਆਂ ਸੀ ਤੇ ਮੈਂ ਕਿਹਾ ਚੱਲ ਸਾਰਿਆਂ ਦੀ ਮਿਕਸ ਕਰਕੇ ਬਣਾ ਦੇਣੀ ਆ। ਵਿੱਚੇ ਕੱਦੂ ਪਾਤਾ, ਵਿੱਚੇ ਲੌਕੀ ਨਾ ਗਾਜਰ ਪਾ ਦਿੱਤੀ, ਵਿੱਚੇ ਬੀਨਸ ਨੇ, ਵਿੱਚੇ ਸ਼ਿਮਲਾ ਮਿਰਚ, ਆਲੂ, ਸਾਰਾ ਕੁਝ ਮਿਕਸ ਕਰਕੇ ਮੈਂ ਸਬਜ਼ੀ ਬਣਾ ਲਈ ਆ। ਬਸ ਮੈਂ ਕਿਹਾ ਸਾਰੀਆਂ ਸਬਜ਼ੀਆਂ ਖਤਮ ਕਰਾਂ ਮੈਂ। ਤੇ ਆਹ ਦੇਖੋ ਮੇਰੀ ਮਿਕਸ ਸਬਜ਼ੀ, ਸਾਰਾ ਕੁਛ ਵਿੱਚ ਮੈਂ ਇਕੱਠਾ ਕਰ ਦਿੱਤਾ ਏ। ਬਣੂਗੀ ਬਹੁਤ ਸਵਾਦ। ਰੋਟੀ ਦੀ ਮੈਨੂੰ ਹਾਲੇ ਭੁੱਖ ਹੈ ਨਹੀਂ ਗੀ। ਜਦੋਂ ਡਾਕਟਰ ਸਾਹਿਬ ਆਉਣਗੇ ਮੈਂ ਫੇਰ ਹੀ ਰੋਟੀ ਬਣਾਵਾਂਗੀ। 12:15 ਹੋ ਗਏ ਨੇ। ਸਬਜ਼ੀ ਦਾ ਟੇਸਟ ਮੈਂ ਦੇਖ ਲਿਆ, ਸਬਜ਼ੀ ਮੇਰੀ ਵਧੀਆ ਬਣੀ ਹੋਈ ਹੈ। ਤੇ ਚਲੋ ਜੀ ਮਿਲਦੇ ਆਪਾਂ ਥੋੜ੍ਹੀ ਦੇਰ ਬਾਅਦ। ਹੁਣ ਮੈਂ ਬੈਠ ਕੇ ਫੇਰ ਬੁਣਦੀ ਹਾਂ।
ਜਦ ਤੱਕ ਡਾਕਟਰ ਸਾਹਿਬ ਆਉਂਦੇ, ਮੈਂ ਬੈਠ ਕੇ ਬੁਣਾਂਗੀ, ਨਾਲੇ ਟੀਵੀ ਦੇਖਾਂਗੀ। ਇੱਕ ਪੱਲਾ ਮੈਂ ਬਣਾ ਦਿੱਤਾ ਸੀ, ਹੁਣ ਮੈਂ ਦੂਸਰਾ ਪੱਲਾ ਸਟਾਰਟ ਕੀਤਾ ਏ। ਅੱਜ ਜੁਗਨੂ ਫੇਰ ਥੋੜ੍ਹਾ ਥੋੜ੍ਹਾ ਜਿਹਾ ਢਿੱਲਾ ਜਿਹਾ ਹੈਗਾ ਏ, ਅੱਜ ਵੀ ਨਹੀਂ ਖਾ ਰਿਹਾ ਹੈਗਾ, ਇਹਦਾ ਪੇਟ ਖਰਾਬ ਹੋ ਗਿਆ। ਜਦ ਦੋ ਦਿਨ ਚਿਕਨ ਥੋੜ੍ਹਾ ਜਿਹਾ ਵੱਧ ਖਾ ਲੈਂਦਾ ਏ, ਫਿਰ ਇਹਦਾ ਪੇਟ ਖਰਾਬ ਹੋ ਜਾਂਦਾ ਏ। ਹੁਣ ਅੱਜ ਸਵੇਰ ਦਾ ਇਹਨੇ ਫੇਰ ਨਹੀਂ ਕੁਛ ਵੀ ਖਾਧਾ ਹੈਗਾ। ਚਲੋ ਓਕੇ ਜੀ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ। ਜੀ ਸ਼ਾਮ ਦੇ 5 ਕੁ ਵਜੇ ਦਾ ਟਾਈਮ ਹੈਗਾ। ਮੈਂ ਨਾ ਜੁਗਨੂ ਨੂੰ ਲੈ ਕੇ ਚੱਲੀ ਹਾਂ ਨੀਚੇ ਘੁਮਾਉਣ ਵਾਸਤੇ। ਮੈਂ ਕਿਹਾ ਥੋੜ੍ਹਾ ਜਿਹਾ ਫਰੈਸ਼ ਹੋਇਆ ਆਊਗਾ ਅਤੇ ਥੱਲੇ ਥੋੜ੍ਹਾ ਜਿਹਾ ਨਾ ਫਿਰ ਘੁੰਮ ਫਿਰ ਕੇ ਇਹਦਾ ਚਲੋ ਦੌੜ ਭੱਜ ਜਿਹੀ ਕਰ ਲੈਂਦਾ ਏ। ਹੋ ਜੀ ਦੇਖੋ, ਡਾਕਟਰ ਸਾਹਿਬ ਹੋਰ ਫਰੂਟ ਲੈ ਕੇ ਆਏ ਨੇ, ਐਪਲ ਲੈ ਕੇ ਆਏ ਨੇ ਅਤੇ ਨਾਸ਼ਪਾਤੀਆਂ ਨੇ ਬੜੀਆਂ ਸੋਹਣੀਆਂ ਵੱਡੀਆਂ ਵੱਡੀਆਂ। ਐਪਲ ਵੀ ਕਿੰਨੇ ਵੱਡੇ ਵੱਡੇ ਐ। ਧੋ ਸਮਾਰ ਕੇ ਮੈਂ ਰੱਖ ਦਿੱਤੇ ਐ। ਐਪਲ
ਰੌਲਾ ਰੌਲਾ ਪਾ ਕੇ 100 ਹੀ ਦਿੱਤਾ ਜੀ।
ਰੌਲਾ ਰੂਲਾ ਪਾ ਕੇ, ਉਹ ਵੀ 100 ਰੁਪਏ।
ਉਹਨੂੰ 150 ਰੁਪਏ ਵੈਸੇ ਰੇਟ।
ਅੱਛਾ।
ਇਹ ਕਨੌਰ ਵਾਲੇ ਨੇ ਨਾ।
ਕਨੌਰ ਵਾਲਿਆਂ ਦੇ। ਓਕੇ।
ਹਿਮਾਚਲ ਵਾਲੇ ਸਸਤੇ ਨੇ।
ਮੈਂ ਕਹਿੰਦੀ ਸਾਰੀਆਂ ਹੀ ਮੌਸਮੀਆਂ ਕੱਟ ਲਓ।
ਖਾਣੀ?
ਖਾ ਲਾਂਗੀ ਫਿਰ, ਹੋਰ ਕੀ, ਉਹ ਖਰਾਬ ਹੋ ਰਹੀਆਂ ਨੇ। ਵੱਡੀ ਪਲੇਟ ਲਿਆਵਾਂ? ਆਹ ਲਓ, ਆਹ ਕਰ ਦਿਓ, ਤਿੱਖੀ ਕਰ ਦਿਓ।
ਨਾ, ਵਧੀਆ ਨੇ।
ਹਾਂ ਹਾਂ, ਇਹ ਤਿੱਖੀ ਹੈ। ਡਿਨਰ ਆਪਣਾ।
ਉਹ ਲੈ ਕਾਲਾ ਨਮਕ।
ਆਹ ਪਿਆ ਕਾਲਾ ਨਮਕ। ਮੈਂ ਤਾਂ ਛਿੱਲ ਕੇ ਹੀ ਖਾਊਂਗੀ ਵਿੱਚੋਂ ਕੱਢ ਕੇ।
ਐਂ ਹੋ ਜਾਂਦਾ ਹੀ ਜਾਂਦਾ, ਐਂ ਛਿੱਲੇ ਜਾਂਦੇ ਜਿਹਨੂੰ ਆਪ ਹੀ।
ਹੈਂ।
ਹੂੰ।
ਹੂੰ।
ਉੱਦਾਂ ਮਿੱਠੀਆਂ ਨੇ ਹਨਾ।
ਹੂੰ। ਓਏ, ਕੀ ਕਰਦਾ ਤੂੰ? ਓਏ ਤੁੱਤੇ, ਕੀ ਕਰਦਾ? ਆ ਜਾ। ਨਹੀਂ ਖਾਣਾ? ਟੀਕਾ ਲਾਵਾਂ?
ਹਨੀ ਨਿਸ਼ੂ ਉਹ ਨਹੀਂ ਪਤਾ ਨਹੀਂ ਫਰੂਟ ਖਾਂਦੇ ਹੋਣਗੇ ਕਿ ਨਹੀਂ ਵੱਧ।
ਘੱਟ ਖਾਂਦੇ ਨੇ।
ਸਹੀ ਗੱਲ ਆ, ਹਨੀ ਤਾਂ ਬਿਲਕੁਲ ਹੀ ਨਹੀਂ ਫਰੂਟ ਖਾ ਕੇ ਰਾਜੀ ਨਾ। ਨਿਸ਼ੂ ਤਾਂ ਫਿਰ ਵੀ ਕੇਲਾ ਵਗੈਰਾ ਖਾ ਲੈਂਦੀ ਆ। ਹਨੀ ਨਹੀਂ ਖਾਂਦਾ ਫਰੂਟ ਵਗੈਰਾ, ਮੇਰੇ ਵਰਗਾ ਉਹ ਵੀ ਬਸ।
ਤੂੰ ਤਾਂ ਖਾਣ ਲੱਗੀ ਹੋਈ ਹੈ।
ਹਾਂ, ਤੇ ਅੱਜ ਵੈਸੇ ਜੀ ਕਰਿਆ।
ਫੇਰ ਇਹ ਕਿਵੇਂ ਕਹਿੰਦੀ ਖਾਣ ਮੈਂ ਮੇਰੇ ਵਰਗਾ?
ਮੈਂ ਘੱਟ ਖਾਂਦੀ ਆ। ਹਨੀ, ਫਰੂਟ ਖਾਇਆ ਕਰ, ਠੀਕ ਹੈ? ਨਿਸ਼ੂ ਨੂੰ ਵੀ ਧੱਕੇ ਨਾਲ ਖਿਲਾਇਆ ਕਰ।
ਓਏ ਹਾਂ। ਹੂੰ।
ਹਾਂ, ਕੀ ਮੰਗਦਾ ਏ?
ਕੀ ਹੋ ਗਿਆ? ਕੀ ਹੈ?
ਆਓ, ਤੂੰ ਆਪਦਾ ਦੁੱਧ ਪੀ ਲੈ। ਜੁਗਨੂ, ਆ ਦੁੱਧ ਪਾਇਆ ਪਿਆ ਤੇਰੇ ਵਾਸਤੇ।
ਮੈਂ ਤਾਂ ਮੱਖੀ ਦਿਖਦੀ ਹੈ ਨਾ ਉਹਦੇ।
ਹਾਂ।
ਮੈਂ ਚੱਲਦਾ ਹੀ ਨਹੀਂ।
ਗਿੱਲੀਆਂ ਹੋਣਗੀਆਂ ਉਂਗਲੀਆਂ।
ਹੈਲੋ, ਸਤਿ ਸ਼੍ਰੀ ਅਕਾਲ। ਹਾਂ।
ਓਕੇ ਜੀ, ਰਾਤ ਦਾ ਟਾਈਮ ਹੈਗਾ ਜੀ, ਹੁਣ ਮੈਂ ਬਲੌਗ ਦਾ ਇੱਥੇ ਹੀ ਐਂਡ ਕਰਦੀ ਹਾਂ। ਹਾਂਜੀ, ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟਸ ਵੀ ਕਰ ਦਿਓ। ਓਕੇ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ।